ਕੀ ਨਾਮ ਹੈ ਸਸ਼ੀਗਰ ਮੇਰਾ ਨਾਮ ਡਾਕਟਰ ਨਿਤਕਮਲ ਸਿੰਘ ਵਾਦੀ ਹੈ ਮੈਂ ਵਾਦੀ ਮਲਟੀ ਸਪੈਸ਼ਲਿਟੀ ਹਸਪੀਟਲ ਬਠਿੰਡਾ ਤੋਂ ਹਾਂ ਅਸੀਂ ਦੁਨੀਆ ਦੀ ਮੋਸਟ ਐਡਵਾਂਸਡ ਰੋਬੋਟਿਕ ਨੀ ਐਂਡ हिਪ ਰਿਪਲੇਸਮੈਂਟ ਸਿਸਟਮ ਲਾਂਚ ਕੀਤਾ ਹੈ ਜਿਸ ਦੇ ਵਿੱਚ ਅਸੀਂ ਰੋਬੋਟ ਦੇ ਰਾਹੀਂ ਗੋਡੇ ਅਤੇ ਚੂਲੇ ਬਦਲਦੇ ਹਾਂ ਇਸ ਦਾ ਫਾਇਦਾ ਇਹ ਹੈ ਕਿ ਅਸੀਂ ਆਪਣੀ ਪ੍ਰੀਸੀਜਨ 100% ਤੇ ਐਕਿਊਰੇਸੀ ਲੈ ਕੇ ਜਾ ਚੁੱਕੇ ਹਾਂ ਕੋਈ ਵੀ ਹਿਊਮਨ 100% ਨਹੀਂ ਹੋ ਸਕਦਾ ਪਸੀ ਅਗਰ ਅਸੀਂ ਟੈਕਨੋਲੋਜੀ ਦੀ ਹੈਲਪ ਦੇ ਨਾਲ 100% ਐਕਿਊਰੇਸੀ ਦੇ ਰਹੇ ਹਾਂ ਸਰ ਮਤੇ ਆਜਾ ਹੁਣ ਤੱਕ ਤੁਸੀਂ ਕਿੰਨੇ ਕੁ ਗੋਡੇ ਕੇ ਕਰ ਚੁੱਕੇ ਮੇਰਾ 10 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਮੈਂ 5000 ਤੋਂ ਉੱਤੇ ਗੋਡੇ ਬਦਲ ਚੁੱਕੇ ਹਾਂ ਇਹਦਾ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਆ ਬਈ ਇੱਕ ਵਾਰੀ ਚੇਂਜ ਕਰਾ ਕੇ ਬਾਅਦ ਚੋ ਗੋਲ ਤੋਂ ਤੋੜੇ ਨਾ ਜਾਵੇ ਨਹੀਂ ਜੀ ਜੇ ਆਪਾਂ ਵਧੀਆ ਇੰਪਲਾਂਟ ਯੂਜ਼ ਕਰਦੇ ਹਾਂ ਵਧੀਆ ਟੈਕਨੋਲੋਜੀ ਨਾਲ ਯੂਜ਼ ਕਰਦੇ ਹਾਂ ਤਾਂ ਇਹਦੇ ਰਿਜ਼ਲਟਸ ਬਹੁਤ ਵਧੀਆ ਹਨ ਲਾਈਫ ਇਹਦੀ 25 ਤੋਂ 35 ਇਅਰਸ ਤੱਕ ਵੀ ਹੈਗੀ ਹੈ। ਇਹ ਸਰ ਕਿੰਨੇ ਕੀ ਫੀਸ ਤੱਕ ਇਹ ਗੁੱਡੇ ਚ ਕੀਤੇ ਜਾਂਦੇ ਸਰ? ਇਹ ਇੰਪਲਾਂਟ ਤੇ ਡਿਪੈਂਡ ਕਰਦਾ ਹੈ। ਫੀਸ ਇਹਦੀ ਹਰ ਇੱਕ ਦੀ ਡਿਫਰੈਂਟ ਹੁੰਦੀ ਹੈਗੀ ਹੈ। ਦੋਨੋਂ ਗੁੱਡੇ 1.5 ਲੱਖ ਤੋਂ ਸ਼ੁਰੂ ਹੋ ਜਾਂਦੇ ਹੈਗੇ ਤੇ ਕੁਆਲਿਟੀ ਵਾਈਜ਼ ਇਹਦੇ ਰੇਟ ਵਧਦੇ ਜਾਂਦੇ ਨੇ। ਇਸ ਤਰ੍ਹਾਂ ਆਪਣਾ ਹਸਪੀਟਲ ਦਾ ਐਡਰੈਸ ਕੀ ਹੈ ਜੀ? ਆਪਣਾ ਹਸਪੀਟਲ ਜੀਟੀ ਰੋਡ ਬਾਦੀ ਹਸਪੀਟਲ ਜੀਟੀ ਰੋਡ ਬਠਿੰਡਾ ਤੇ ਹੈ। ਪਾਗ ਰੋਡ ਦੇ ਸਾਹਮਣੇ ਪੱਟੀ ਰੋਡ ਦੇ ਸਾਹਮਣੇ। ਗੱਲ ਕਰਦੇ। ਆਪੋ ਜੀ ਪੰਜਾਬ ਨਿਊਜ਼ ਟੀ 5 ਅੱਜ ਆਪਾਂ ਵਾਦੀ ਹਸਪੀਟਲ ਦੇ ਡਾਕਟਰ ਮੈਡਮ ਨਾਲ ਖੜੇ ਆ ਜੋ ਕਿ ਗੋਡਿਆਂ ਦਾ ਇੱਥੇ ਪੈਲਸ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ ਆਓ ਆਪਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹ ਰਹੀ ਇਸ ਬਾਰੇ ਹਾਂਜੀ ਮਨਕੀ ਨਾਮ ਮੇਰੇ ਡਾਕਟਰ ਸੋਨੀਆ ਵਾਦੀ ਜੀ ਮੈਨੂੰ ਜੋ ਅੱਜ ਡਾਕਟਰ कॅम्प ਲਗਾਇਆ ਗਿਆ ਪੈਲਸ ਦੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ ਉਹਦੇ ਵਾਸਤੇ ਕੀ ਕਹਿਣਾ ਚਾਹ ਰਹੇ ਤੁਸੀਂ ਅਸੀਂ ਰੋਬੋਟਿਕ ਨੀ ਤੇ हिਪ ਰਿਪਲੇਸਮੈਂਟ ਬਾਰੇ ਜਾਣਕਾਰੀ ਦੇ ਰਹੇ ਹਾਂ ਇਹ ਵਰਡ ਦਾ ਮੋਸਟ ਐਡਵਾਂਸਡ ਰੋਬੋਟ ਹੈ ਜਿਸ ਨਾਲ ਗੋਡੀ ਹੱਤੇ हिਪ ਬਦਲਿਆ ਜਾਏਗਾ मैडम ਇਹਦੇ ਵਾਸਤੇ ਕੋਈ ਸਰੀਰ ਦੇ ਵਿੱਚ ਹਾਨੀਕਾਰਕੀਆ ਕੋਈ ਪ੍ਰੋਬਲਮ ਆ ਸਕਦੀ ਹੈ ਬਿਲਕੁਲ ਵੀ ਨਹੀਂ ਬਲਕਿ ਜਿਨਨੇ ਵੀ ਹਾਈ ਰਿਸਕ ਕੇਸਿਸ ਹੈ ਜਿਨ੍ਹਾਂ ਨੂੰ ਕੋਈ ਦਿਲ ਦੀ ਦਿੱਕਤ ਹੈ 슈ਗਰ ਹੈ ਜਾਂ ਫਿਰ ਕਿਸੇ ਹੋਰ ਕਾਰਨ ਕਰ ਉਹਨਾਂ ਦੀ ਸਰਜਰੀ ਨਹੀਂ ਹੋ ਸਕਦੀ ਰੋਬੋਟ ਨਾਲ ਅਸੀਂ ਇਹ ਕਰ ਸਕਦੇ ਹਾਂ ਸਰਜਰੀ ਕਿਉਂਕਿ ਇਹਦੇ ਵਿੱਚ ਹਾਰਟ ਦਾ ਰਿਸਕ ਬਹੁਤ ਘੱਟ ਹੁੰਦਾ ਹੈ ਮੈडम ਇਹ ਪੰਜਾਬ ਦੇ ਵਿੱਚ ਪਹਿਲਾ ਹੀ ਰੋਬੋਟ ਦਣਕੜੀ ਲਈ ਜਾਂਦੀ ਗਈ ਹੈ ਹਾਂਜੀ ਜਿਹੜਾ ਹੁਣ ਇਹ ਮੋਸਟ ਐਡਵਾਂਸਡ ਸਮਿਥਨ ਨੇਫਿਊ ਦਾ ਕੋਰੀ ਰੋਬੋਟ ਹੈ ਇਹ ਸਭ ਤੋਂ ਫਰਸਟ ਰੋਬੋਟ ਹੈ ਮੈਡਮ ਇਹਦੀ ਫੀਸ ਕਿੰਨੀ ਰੱਖੀ ਗਈ ਹੈ ਸਰ ਫੀਸ ਜਿਹੜੀ ਡਿਪੈਂਡ ਕਰਦੀ ਹੈ ਕਿ ਕਿਹੜਾ ਇੰਪਲਾਂਟ ਆਪਾਂ ਸਿਲੈਕਟ ਕਰ ਰਹੇ ਹਾਂ ਜਨਰਲੀ 2 ਤੋਂ 2.5 ਲੱਖ ਤੋਂ ਸ਼ੁਰੂ ਹੋ ਜਾਂਦਾ ਹੈ ਦੋਨੋਂ ਗੱਡਿਆਂ ਦਾ ਮੈਡਮ ਇਹਦੇ ਵਿੱਚ ਜਿਵੇਂ ਪ੍ਰੋਜੋਗਾ ਨੂੰ ਤੁਰਨ ਵਾਸਤੇ ਜਾਂ ਕੋਈ ਹਰ ਪ੍ਰੋਬਲਮ ਤਾਂ ਨਹੀਂ ਆ ਸਕਦੀ ਕਿਸੇ ਨੂੰ ਬਿਲਕੁਲ ਵੀ ਨਹੀਂ ਬਲਕਿ ਰੋਬੋਟਿਕ ニー ਰਿਪਲੇਸਮੈਂਟ ਦਾ ਫਾਇਦਾ ਹੀ ਇਹ ਹੈ ਕਿ ਇਹਦੇ ਵਿੱਚ ਬਿਲਕੁਲ ਪੇਨ ਨਹੀਂ ਹੈ ਬਲੱਡ ਲੌਸ ਬਿਲਕੁਲ ਮਿਨੀਮਮ ਹੈ ਤੇ ਪੇਸ਼ੈਂਟ ਨੈਕਸਟ ਡੇ ਹੀ ਚੰਨਾ ਫਿੰਨਾ ਸਟਾਰਟ ਕਰ ਸਕਦਾ ਹੈ ਮੈਡਮ ਇਹ ਹਸਪੀਟਲ ਐਡਰੈਸ ਕੀ ਹੈ ਪ੍ਰੋਪਰ ਜੀ ਸਰ ਇਹ ਵੱਡੀ ਹਸਪੀਟਲ ਜਿਹੜਾ ਕਿ 35 ਸਾਲ ਤੋਂ ਸਰਵ ਕਰਦੇ ਆਸੀਂ ਆ ਰਹੇ ਹਾਂ ਜੀਟੀ ਰੋਡ ਓਪੋਜ਼ਿਟ ਭੱਟੀ ਰੋਡ ਤੇ ਲੋਕੇਟਿਡ ਹੈ ਥੈਂਕ ਯੂ ਐਸੀ ਮੈਡਮ ਹਸਪੀਟਲ ਦੇ ਡਾਕਟਰ ਜੋਗੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਗੋਡਿਆਂ ਬਾਰੇ ਆਓ ਆਪਾਂ ਅੱਗੇ ਹੋਰ ਨਵੀਂ ਤਾਜ਼ੀਆਂ ਖਬਰਾਂ ਲੈ ਕੇ ਆਉਂਦੇ ਹਾਂ ਡਾਕਟਰ ਨੀਤਮਲ ਸਿੰਘ ਵਾਦੀ ਹੈ ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚੋਂ ਦੀ ਆਏ ਹਾਂ ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ ਵਾਦੀ ਰੋਬੋਟਿਕ ਨੀ ਐਂਡ ਹਿਪ ਰਿਪਲੇਸਮੈਂਟ ਸਿਸਟਮ ਐਂਡ ਵਾਦੀ ਆਈਵੀਐਫ ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੋਂ ਹੀ ਖੇਤਰਾਂ ਦੇ ਵਿੱਚ ਜਿਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟਰੀਟਮੈਂਟ ਕਰਦੇ ਹੈ ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ ਜਿਸ ਨਾਲ ਅਸੀਂ ਮੋਰ ਥੈਨ 90% ਸਕਸੈਸਫੁਲ ਰਿਜ਼ਲਟਸ ਦੇ ਰਹੇ ਹਾਂ ਮੁਬਾਰਕਾਂ ਜੀ ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ ਰੋਬੋਟ ਦੇ ਨਾਲ ਆਪਾਂ ਐਕਿਊਰੇਸੀ 100% ਲੈ ਕੇ ਆੰਦੇ ਹਾਂ ਜਿਸ ਦੇ ਵਿੱਚ ਕਟਖੂਨ ਦਾ ਵਾਹਨ ਕਰਕੇ ਲੈਸ ਬਲੱਡ ਲਾਸ ਹੋਣ ਕਰਕੇ ਆਰਥ ਦਾ ਰਿਸਕ ਬਹੁਤ ਘੱਟ ਜਾਂਦਾ ਹੈ ਚੀਰ ਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ ਬਲੇਡਲੈਸ ਸਰਜਰੀ ਹੈ ਜਿਸ ਦੇ ਨਾਲ ਪੋਸਟ ਆਪਰੇਟ ਰਿਕਵਰੀ ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ ਇਸ ਚੀਜ਼ ਦੇ ਵਿੱਚ ਅ퍼 ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ ਤੁਹਾਨੂੰ ਇਹ ਖਰਚਾ ਕਿੰਨਾ ਕਰੀਏ ਜੀ ਜਦੋਂ ਕੋਸਟਲੀ ਨਹੀਂ ਸਰ ਇਹ ਬਿਲਕੁਲ ਕੋਸਟਲੀ ਨਹੀਂ ਹੈ ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰਮਨੀ ਤੇ ਆਪਣਾ ਇੱਕ ਆਫਰ ਹੈ ਜੀ ਹੈ ਇੱਕ ਗੁਰ ਆਪਣੇ ਗੁਰਪੁਰਪਤੀ ਅਸੇ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ ਚ ਤੁਸੀਂ ਕਰਵਾਨੀ ਹੋ ਇੱਕ ਗੱਡੇ ਦਾ 50000 ਦਾ ਦੋ ਗੱਡੇ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਐ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ ਪਰ 80 ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ ਆਯੂਸ਼ਮਨ ਯੋਜਨਾ ਵੀ ਚੱਲ ਰਹੀ ਹੈ ਇਸ ਤੇ ਆਯੂਸ਼ਮਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਈ ਹੈ ਗੋਡੇ ਚੂਲੇ ਨਹੀਂ ਬਦਲੇ ਚੂਲਾ ਬਦਲੇ ਜਾਂ ਤਾਂ ਪੰਜਾਬ ਸਰਕਾਰ ਗੋਡੇ ਨਹੀਂ ਬਦਲੇ ਜਾਂਦੀ ਹੈ ਸਰਕਾਰ ਜਿਵੇਂ ਇਹ ਇਸ ਦਾ ਕੰਪੀਟੀਸ਼ਨ ਵਧ ਰਿਹਾ ਹੈ ਜੀ ਰੋਬਟ ਦਾ ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ ਸਰ ਦੋ ਚੀਜ਼ਾਂ ਦੇਖੋ ਇੱਕ ਤਾਂ ਰੋਬੋਟਿਕ ਇੰਡੀਅਨ ਮੰਦੀ ਨੇ ਇੱਕ ਇੰਪੋਰਟਡ ਆਂਦੇ ਨੇ ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਆ ਯੂਐਸਏ ਮੇਡ ਕੋਰੀਸਮੈਥ ਨੇਫੂ ਦਾ ਵਰਲਡ ਦੀ ਬੈਸਟ ਕੰਪਨੀ ਹੈ ਐਂਡ ਰਾਹਤ ਇਸ ਇਦਾਂ ਮਿਲ ਰਹੀ ਹੈ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇ ਹਾਂਗੇ ਪੇਸ਼ੈਂਟ ਦੋ ਗੋਡੇ ਬਦਲਣ ਲਈ ਚਾਰजेस ਦੇ ਰਿਹਾ ਹੈਗਾ ਉਸੇ ਚਾਰजेस ਦੇ ਵਿੱਚ ਹੀ ਸਰਜੀ ਹੋ ਰਹੀ ਹੈ ਸਿੱਧਾ 1 ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ ਆਈਵੀਐਫ ਤਾਂ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ ਉਹਦਾ ਕੀ ਹੈ ਆਈਵੀਐਫ ਵਿੱਚ ਅਸੀਂ ਬਾਂਡ ਪੰਦੀ ਅਸੀਂ ਬਹੁਤ ਪ੍ਰੋਗਰੈਸ ਕੀਤੀ ਸਾਨੂੰ ਪਹਿਲੇ ਅਸੀਂ ਲੈਪਟੋਸਕੋਪਿਕ ਲੈ ਕੇ ਆਂਦੇ 93 ਵਿੱਚ ਲੈ ਕੇ ਆਂਦੀ ਜਦ ਕਿ ਲੋਕੀ ਉੱਪਰ ਉੱਪਰ ਜਿਹੜੇ ਆਪਰੇਸ਼ਨ ਕਰਦੇ ਸੀ ਅਸੀਂ ਦੂਰ ਤੋਂ ਆਪਰੇਸ਼ਨ ਨੂੰ ਦਿੱਤੇ ਸਾਰੇ ਅਪਰੇਸ਼ਨ ਦੂਰੋਂ ਕੀ ਹਰ ਸਰਜਰੀ ਕੀਤੀ ਕਿਡਨੀ ਰੂਮਸ ਕੀਤੇ ਅਪੈਂਡੇਸ ਰੂਮ ਸਾਰਾ ਕੁਝ ਕੀਤਾ ਅਸੀਂ ਉਸਰੇ ਉਹੀ ਹੁਣ ਦਾਤ ਜਿਹੜੀ ਇਹ ਮਿਹਨਤ ਕਰਦੀ ਦਾਤ ਰੱਬ ਨੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ ਹੁਣ ਇਹ ਹੀ ਨਵੀਂ ਟੈਕਨੋਲੋਜੀ ਵਾਲੇ ਓਪਰਚੂਨ ਆ ਸਾਡੇ ਹਸਪਤਲ ਹੋਰ ਅਗੇ ਲੱਗੇ ਜਾ ਰਹੇ ਹੈ ਨਾ ਰੋਸ਼ਨ ਕਰ ਰਹੇ ਹੈ ਸਾਡਾ ਅੱਲਿ ਕੁ ਸਾਲ ਹੀ ਹੋਇਆ 4-5 ਸਾਲ ਹੀ ਹੋਇਆ ਓਪਨ ਦੇ ਐਕਸਪੀਰੀਅੰਸ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ ਇਹਨਾਂ ਦਾ ਬਹੁਤ ਅੱਛਾ ਤਜਰਬਾ ਆ ਰਿਹਾ ਓਪਨ ਦੇ ਵਿੱਚ ਮਨ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ ਕੋਈ ਕਾਮਯਾਬੀ ਨਾਲ ਆਪਣੀ ਰੋਬੋਟਿਕ ਨਾਲ ఐవిఎఫ్ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਡਾਕਟਰ ਸਾਹਿਬ ਜੀ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ ਚ ਕੰਪੀਟੀਸ਼ਨ ਬੜਾ ਚੱਲ ਰਿਹਾ ਹੈ ਤੁਸੀ ਐਕਸਟਰਾ ਕੀ ਕਰ ਰਹੇ ਹੋ ਅਸੀਂ ਜੋ ਸਾਇੰਟੀਫਿਕਲੀ ਟ੍ਰਸਟ ਨਾਲ ਕਰ ਰਹੇ ਅਸੀਂ ਉਸੇ ਨਾਲ ਕਰ ਰਹੇ ਬਾਕੀ ਰੱਬ ਦੀ ਮਰਜ਼ੀ ਸਾਰੀ ਅਸੀਂ ਕੋਈ ਇਹ ਨਹੀਂ ਕਿਸੇ ਨੂੰ ਜਿਆਦਾ ਚਾਰਜ ਨਹੀਂ ਕਰਦੇ ਕੁਝ ਨਹੀਂ ਕਰਦੇ ਆਪਣੀ ਪੂਰੀ ਲਗਨ ਨਾਲ ਮਿਹਨਤ ਨਾਲ ਠੀਕ ਹੈ ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਕਰਦੇ ਅਸੀਂ ਠੀਕ ਹੈ ਸਾਨੂੰ ਉਹ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ ਕੋਈ ਘਟਲੇ ਵਧਲੇ ਜੋ ਘਟ ਘਟ ਪਿਛਣ ਦੇ ਸਦ ਅਸੀਂ ਉਸ ਨਾਲ ਕਰ ਲੈਂਦੇ ਹਾਂ ਠੀਕ ਹੈ ਜੀ